Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਭੈਰੋ ਮਹੱਲਾ ਪਹਿਲਾ। ਸੋ ਇਸ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਬਿਰਧ ਅਵਸਥਾ ਬਾਬਤ ਕਥਨ ਕਰਦੇ ਹਨ। ਭੂੰਡੀ ਚਾਲ ਚਰਨ ਕਰ ਖਿਸਰੇ, ਤੁਚਾ ਦੇਹ ਕੁਮਲਾਨੀ। ਬਿਰਧ ਅਵਸਥਾ ਵਿੱਚ ਚਾਲ ਜਿਹੜੀ ਤੋਰ ਆ ਉਹ ਭੂੰਡੀ ਕੀ ਏ, ਕੋਝੀ ਡਗਮਗੀ ਹੋ ਜਾਂਦੀ। ਚਰਨ ਜਿਹੜੇ ਪੈਰ ਆ, ਕਰ ਹੱਥ ਖਿਸਰੇ ਖਿਸਕਣ ਹਿੱਲਣ ਲੱਗ ਜਾਂਦੇ, ਕੰਬਣ ਲੱਗ ਜਾਂਦੇ। ਅਤੇ ਦੇਹ ਸਰੀਰ ਦੀ ਤੁਚਾ ਜਿਹੜੀ ਚਮੜੀ ਆ ਉਹ ਵੀ ਪਾਤਸ਼ਾਹ ਕਹਿੰਦੇ ਕੁਮਲਾ ਜਾਂਦੀ, ਮੁਰਝਾ ਜਾਂਦੀ ਹੈ। ਨੇਤਰੀ ਧੁੰਦ ਕਰਨ ਭਏ ਬਹਿਰੇ, ਮਨਮੁਖ ਨਾਮ ਨ ਜਾਣੀ। ਨੇਤਰੀ ਭਾਵ ਅੱਖਾਂ ਵਿੱਚ ਧੁੰਦਲਾ ਜਿਹਾ ਦਿਸਣ ਲੱਗਦਾ ਅਤੇ ਕਰਨ ਕੰਨ ਸੁਣਨ ਵੱਲੋਂ ਬਹਿਰੇ ਬੋਲੇ ਹੋ ਜਾਂਦੇ। ਪਰ ਮਨਮੁਖ ਮਨ ਦੇ ਪਿੱਛੇ ਲੱਗਣ ਵਾਲੇ ਮਨੁੱਖ ਨੇ ਪਰਮਾਤਮਾ ਦੇ ਨਾਮ ਵਿੱਚ ਪ੍ਰੀਤੀ ਕਰਨੀ ਨਹੀਂ ਜਾਣੀ। ਅੰਧਲੇ ਕਿਆ ਪਾਇਆ ਜਗ ਆਏ। ਹੇ ਮਨ ਬੁੱਧ ਨੇਤਰਾਂ ਵਿੱਚ ਵਿਚਾਰ ਰੂਪੀ ਨਿਗਾਹ ਤੋਂ ਹੀਣੇ ਅੰਧਲੇ ਅਗਿਆਨੀ ਜੀਵ, ਤੂੰ ਇਸ ਸੰਸਾਰ ਜੱਗ ਵਿੱਚ ਮਨੁੱਖਾ ਜਨਮ ਅੰਦਰ ਆ ਕੇ ਕੀ ਪਾਉਣਾ ਕੀਤਾ ਹੈ? ਭਾਵ ਕੁਝ ਵੀ ਪ੍ਰਾਪਤ ਨਹੀਂ ਕੀਤਾ। ਰਾਮ ਹਿਰਦੈ ਨਹੀਂ ਗੁਰ ਕੀ ਸੇਵਾ, ਚਾਲੇ ਮੂਲ ਗਵਾਏ ਰਹਾਉ। ਜਿਨ੍ਹਾਂ ਦੇ ਹਿਰਦੈ ਹਿਰਦੇ ਵਿੱਚ ਰਾਮ ਪਰਮਾਤਮਾ ਸਾਖਸ਼ਾਤ ਨਹੀਂ ਅਤੇ ਨਾ ਹੀ ਗੁਰਾਂ ਦੀ ਸੇਵਾ ਟਹਿਲ ਕੀਤੀ, ਵਾ ਜਿਨ੍ਹਾਂ ਨੇ ਹਿਰਦੇ ਅੰਦਰ ਗੁਰਾਂ ਦੀ ਸੇਵਾ ਦੁਆਰਾ ਰਾਮ ਪ੍ਰਭੂ ਸਾਖਸ਼ਾਤ ਨਹੀਂ ਕੀਤਾ, ਉਹ ਮਨੁੱਖ ਆਪਣੇ ਪੁੰਨ ਸੁਆਸਾਂ ਰੂਪੀ ਮੂਲ ਮੁੱਢ ਨੂੰ ਗਵਾਏ ਗਵਾ ਕੇ ਪਰਲੋਕ ਨੂੰ ਖਾਲੀ ਚੱਲੇ ਹਨ। ਰਹਾਉ। ਜਿਹਵਾ ਰੰਗ ਨਹੀਂ ਹਰ ਰਾਤੀ, ਜਬ ਬੋਲੇ ਤਬ ਫੀਕੇ। ਹੇ ਅਗਿਆਨੀ ਜੀਵ, ਤੂੰ ਆਪਣੀ ਜਿਹਵਾ ਰਸਨਾ ਵੀ ਪਰਮਾਤਮਾ ਦੇ ਰੰਗ ਪ੍ਰੇਮ ਵਿੱਚ ਨਹੀਂ ਰੰਗਣਾ ਕੀਤੀ। ਜਦੋਂ ਵੀ ਇਹ ਬੋਲਦੀ ਸੀ ਤਦੋਂ ਹੀ ਇਹ ਫੀਕੇ ਫਿੱਕੇ ਬੇਰਸੀ ਵਾਲੇ ਬੋਲ ਬੋਲਦੀ ਰਹੀ। ਸੰਤ ਜਨਾ ਕੀ ਨਿੰਦਾ ਵਿਆਪਸ, ਪਸ਼ੂ ਭਏ ਕਦੇ ਹੋਹਿ ਨ ਨੀਕੇ। ਹੇ ਭਾਈ, ਤੂੰ ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਨਿੰਦਾ ਅਪਕੀਰਤਾ ਵਿੱਚ ਹੀ ਵਿਆਪਸ ਲੱਗਿਆ ਰਹਿੰਦਾ। ਇਉਂ ਤੇਰੇ ਹੁਣ ਮਨੁੱਖਾ ਜਨਮ ਪ੍ਰਾਪਤ ਹੋਣ ਤੇ ਵੀ ਕੰਮ ਪਸ਼ੂਆਂ ਵਾਲੇ ਹੋਏ ਪਏ ਆ। ਭਾਵ ਜਿਵੇਂ ਪਸ਼ੂ ਸਿੰਗ ਮਾਰਦਾ, ਇਉਂ ਤੂੰ ਕੁਤਰਕਾਂ ਰੂਪੀ ਸਿੰਗ ਮਾਰਦਾ ਰਹਿੰਦਾ। ਜਿਵੇਂ ਉਹ ਘਾਹ ਆਦਿ ਚਾਰਾ ਚਰਦੇ, ਇਉਂ ਤੂੰ ਵਿਸ਼ਿਆਂ ਰੂਪੀ ਚਾਰਾ ਚਰ ਰਿਹਾ। ਇਹ ਤੇਰੇ ਕੰਮ ਕਦਾਚਿਤ ਵੀ ਨੀਕੇ ਚੰਗੇ ਨਹੀਂ ਹੋ ਸਕਦੇ। ਅੰਮ੍ਰਿਤ ਕਾ ਰਸ ਵਿਰਲੀ ਪਾਇਆ, ਸਤਿਗੁਰ ਮੇਲ ਮਿਲਾਏ।
ਪਾਤਸ਼ਾਹ ਫਰਮਾਉਂਦੇ, ਜਿਨ੍ਹਾਂ ਦੇ ਪੂਰਬਲੇ ਪੁੰਨ ਕਰਮਾਂ ਦੇ ਪ੍ਰੇਰੇ ਹੋਏ ਪਰਮਾਤਮਾ ਨੇ ਆਪਣੀ ਕਿਰਪਾ ਦ੍ਰਿਸ਼ਟੀ ਕਰਕੇ ਸਤਿਗੁਰਾਂ ਦੇ ਮੇਲ ਵਿੱਚ ਮਿਲਾ ਦਿੱਤੇ ਹਨ, ਵਾ ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਆਪਣੀ ਸੰਗਤ ਸ਼ਬਦ ਦੇ ਮੇਲ ਵਿੱਚ ਮਿਲਾਉਣਾ ਕੀਤਾ, ਉਹਨਾਂ ਵਿਰਲੀ ਕਹੀਏ ਬਿਰਲਿਆਂ ਨੇ ਹੀ ਗੁਰਾਂ ਦੁਆਰਾ ਅੰਮ੍ਰਿਤ ਨਾਮ ਦਾ ਰਸ ਸਵਾਦ ਪਾਉਣਾ ਕੀਤਾ ਹੈ। ਜਬ ਲਗ ਸ਼ਬਦ ਭੇਦ ਨਹੀਂ ਆਇਆ, ਤਬ ਲਗ ਕਾਲ ਸੰਤਾਏ। ਜਦੋਂ ਤੱਕ ਮਨੁੱਖ ਨੂੰ ਗੁਰਾਂ ਦੇ ਉਪਦੇਸ਼ ਦਾ ਭੇਦ ਨਹੀਂ ਨਾ ਆਉਂਦਾ ਵਾ ਗੁਰਾਂ ਦੇ ਸ਼ਬਦ ਵਿੱਚ ਮਨ ਭੇਦ ਵਿੰਨਣਾ ਨਹੀਂ ਕੀਤਾ, ਜਦੋਂ ਤੱਕ ਗੁਰਾਂ ਦੁਆਰਾ ਸ਼ਬਦ ਬ੍ਰਹਮ ਦਾ ਭੇਦ ਨਹੀਂ ਆਉਂਦਾ, ਤਦੋਂ ਤੱਕ ਕਹਿੰਦੇ ਜੀਵ ਨੂੰ ਕਾਲ ਸੰਤਾਏ ਦੁੱਖ ਦਿੰਦਾ ਹੈ, ਭਲੀ ਪ੍ਰਕਾਰ ਤਪਾਉਂਦਾ ਰਹਿੰਦਾ। ਅਨ ਕੋ ਦਰ ਘਰ ਕਬਹੂ ਨ ਜਾਣਸ, ਏਕੋ ਦਰ ਸਚਿਆਰਾ। ਜੋ ਮਨੁੱਖ ਅੰਨ ਹੋਰ ਦੇਵੀ ਦੇਵਤਿਆਂ ਆਦਿ ਦੇ ਘਰਾਂ ਦੇ ਦਰ ਦਰਵਾਜ਼ਿਆਂ ਨੂੰ ਕਦੇ ਵੀ ਨਹੀਂ ਜਾਣਦਾ, ਵਾ ਜੋ ਅੰਨ ਦ્વੈਤ ਵਿੱਚ ਲੱਗਣ ਕਰਕੇ ਪ੍ਰਭੂ ਦੇ ਗਿਆਨ ਰੂਪੀ ਦਰ ਤੇ ਸਰੂਪ ਰੂਪੀ ਘਰ ਨੂੰ ਕਦੇ ਵੀ ਨਹੀਂ ਜਾਣਦਾ ਅਤੇ ਇੱਕੋ ਸਚਿਆਰਾ ਸੱਚ ਦੀ ਪ੍ਰਾਪਤੀ ਵਾਲੇ ਸਾਧ ਸੰਗਤ ਰੂਪੀ ਦਰ ਦੁਆਰੇ ਨੂੰ ਨਿਸ਼ਚੈ ਕਰਦਾ ਹੈ। ਗੁਰ ਪ੍ਰਸਾਦ ਪਰਮ ਪਦ ਪਾਇਆ, ਨਾਨਕ ਕਹੈ ਵਿਚਾਰਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਵਿਚਾਰ ਕੇ ਕਥਨ ਕਰਦੇ ਹਾਂ ਕਿ ਉਸ ਮਨੁੱਖ ਨੇ ਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪਰਮ ਪਦ ਵੱਡੀ ਕੈਵਲ ਮੋਖ ਰੂਪੀ ਪਦਵੀ ਨੂੰ ਪਾਉਣਾ ਕੀਤਾ ਹੈ। ਭੈਰੋ ਮਹੱਲਾ ਪਹਿਲਾ। ਆਮ ਮਨੁੱਖ ਦੀ ਜਿਸ ਪ੍ਰਕਾਰ ਅਵਸਥਾ ਗੁਜ਼ਰਦੀ ਹੈ, ਉਸ ਪ੍ਰਕਾਰ ਕਥਨ ਕਰਦੇ ਉਪਦੇਸ਼ ਦਿੰਦੇ ਆ। ਸਗਲੀ ਰੈਣ ਸੋਵਤ ਗਲ ਫਾਹੀ, ਦਿਨਸ ਜੰਜਾਲ ਗਵਾਇਆ। ਪਾਤਸ਼ਾਹ ਫਰਮਾਉਂਦੇ, ਸਾਰੀ ਰਾਤ ਸੁੱਤੇ ਹੋਇਆਂ ਨੀਂਦ ਦੀ ਫਾਹੀ ਜੀਵ ਦੇ ਗਲੇ ਵਿੱਚ ਪਈ ਰਹਿੰਦੀ ਵਾ ਵਿਸ਼ਈ ਪੁਰਖਾਂ ਦੇ ਗਲ ਵਿੱਚ ਸਾਰੀ ਰਾਤ ਕਾਤਾਂ ਦੀਆਂ ਭੁਜਾਵਾਂ ਰੂਪੀ ਬਾਹੀ ਜਿਹੜੀ ਪਈ ਰਹਿੰਦੀ ਅਤੇ ਦਿਨ ਜੰਜਾਲਾਂ ਵਿੱਚ ਬੰਧਨਾਂ ਵਿੱਚ ਫਸ ਕੇ ਗੁਆ ਦਿੱਤਾ। ਖਿਨ ਪਲ ਘੜੀ ਨਹੀਂ ਪ੍ਰਭ ਜਾਣਿਆ, ਜਿਨ ਇਹ ਜਗਤ ਉਪਾਇਆ। ਜਿਸ ਪਰਮਾਤਮਾ ਨੇ ਇਹ ਸਾਰਾ ਜਗਤ ਸੰਸਾਰ ਉਪਾਇਆ ਪੈਦਾ ਕੀਤਾ, ਉਸ ਪ੍ਰਭੂ ਵਾਹਿਗੁਰੂ ਜੀ ਨੂੰ ਇੱਕ ਖਿਨ ਛਿਨ ਪਲ ਤੇ ਘੜੀ ਮਾਤਰ ਵੀ ਨਹੀਂ ਜਾਣਿਆ, ਭਾਵ ਨਹੀਂ ਜਾਣਨਾ ਕੀਤਾ। ਮਨ ਰੇ ਕਿਉ ਛੂਟਸ ਦੁਖ ਭਾਰੀ। ਹੇ ਮੇਰੇ ਮਨਾ, ਇਸ ਪ੍ਰਕਾਰ ਤੂੰ ਕਿਵੇਂ ਛੁੱਟ ਸਕੇਂਗਾ, ਕਿਉਂਕਿ ਤੈਨੂੰ ਤਾਂ ਜੰਮਣ ਮਰਨ ਦੇ ਭਾਰੀ ਦੁੱਖ ਚਿੰਬੜੇ ਹੋਏ।
ਕਿਆ ਲੇ ਆਵਸ ਕਿਆ ਲੇ ਜਾਵਸ, RAM ਜਪੋ ਗੁਣਕਾਰੀ। ਰਹਾਉ। ਤੂੰ ਇਸ ਸੰਸਾਰ ਵਿੱਚ ਕੀ ਲੈ ਕਰਕੇ ਆਇਆ ਸੀ ਤੇ ਕੀ ਲੈ ਕੇ ਜਾਵੇਂਗਾ? ਭਾਵ ਪੁੰਨ ਲੈ ਕੇ ਆਇਆ ਸੀ ਤੇ ਪਾਪ ਲੈ ਕੇ ਜਾਵੇਂਗਾ, ਵਾ ਖਾਲੀ ਹੱਥੀਂ ਆਇਆ ਸੀ ਤੇ ਖਾਲੀ ਹੱਥੀਂ ਜਾਏਗਾ। ਇਸ ਲਈ ਗੁਣਕਾਰੀ, ਗੁਣ ਕਰਨ ਵਾਲੇ RAM ਪ੍ਰਮਾਤਮਾ ਦੇ ਨਾਮ ਨੂੰ ਜਪਣਾ ਕਰ, ਵਾ ਗੁਣਕਾਰੀ ਉਪਕਾਰੀ ਸਤਿਗੁਰਾਂ ਨਾਲ ਮਿਲ ਕੇ RAM ਨਾਮ ਜਪਣਾ ਕਰ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਊਂਧਉ ਕਵਲ ਮਨਮੁਖ ਮਤ ਹੋਛੀ, ਮਨ ਅੰਧੈ ਸਿਰ ਧੰਦਾ। ਹੇ ਮਨਮੁਖ ਜੀਵ, ਤੇਰਾ ਹਿਰਦਾ ਰੂਪੀ ਕਵਲ ਬੇਮੁਖ ਹੋਣ ਰੂਪ ਊਂਧੋ ਮੂਧਾ ਹੋਇਆ ਪਿਆ ਅਤੇ ਤੇਰੀ ਮਨਮੁਖਤਾਈ ਵਾਲੀ ਮਤ ਅਕਲ ਹੋਸ਼ੀ ਤੁਛ ਹੈ। ਤੂੰ ਮਨ ਕਰਕੇ ਅਗਿਆਨੀ ਹੈ ਤੇ ਧੰਦਾ ਜੰਜਾਲਾਂ ਵਿੱਚ ਹੀ ਆਪਣਾ ਸਿਰ ਦਿੱਤਾ ਹੋਇਆ, ਭਾਵ ਕੰਮਾਂ ਕਾਰਾਂ ਵਿੱਚ ਗਲਤਾਨ ਹੋਇਆ ਰਹਿੰਦਾ। ਕਾਲ ਬਿਕਾਲ ਸਦਾ ਸਿਰ ਤੇਰੈ, ਬਿਨ ਨਾਵੈ ਗਲ ਫੰਦਾ। ਕਾਲ ਮੌਤ ਤੇ ਬਿਕਾਲ ਮੌਤ ਤੋਂ ਉਲਟ ਭਾਵ ਜਨਮ ਅਰਥਾਤ ਜਨਮ ਜੰਮਣ ਮਰਨ ਦਾ ਗੇੜ ਹਮੇਸ਼ਾ ਤੇਰੇ ਸਿਰ ਉੱਪਰ ਬਣਿਆ ਰਹਿੰਦਾ। ਪਰਮਾਤਮਾ ਦੇ ਨਾਵੈ ਨਾਮ ਤੋਂ ਬਗੈਰ ਗਲ ਵਿੱਚ ਜਮਾਂ ਦਾ ਫੰਦਾ ਫਾਹਾ ਪੈਂਦਾ ਹੈ, ਵਾ ਨਾਮ ਤੋਂ ਬਿਨਾਂ ਹੋਣ ਕਰਕੇ ਮਾਇਆ ਤ੍ਰਿਸ਼ਨਾ ਅਗਿਆਨ ਆਦਿ ਦੀ ਫਾਹੀ ਪਈ ਰਹਿੰਦੀ ਹੈ। ਡਗਰੀ ਚਾਲ ਨੇਤਰ ਫੁਨ ਅੰਧਲੇ, ਸ਼ਬਦ ਸੁਰਤ ਨਹੀਂ ਪਾਈ। ਬਿਰਧ ਅਵਸਥਾ ਵਿੱਚ ਚਾਲ ਤੋਰ ਡਗਰੀ ਡਗਮਗੀ ਡਾਵਾਂ ਡੋਲ ਹੋ ਜਾਂਦੀ, ਪੁਨਾ ਨੇਤਰ ਨਯਣ ਵੀ ਅੰਧਲੇ ਅੰਨ੍ਹੇ ਜਿਹੇ ਹੋ ਜਾਂਦੇ, ਪਰ ਫੇਰ ਵੀ ਜੀਵ ਨੂੰ ਸ਼ਬਦ ਉਪਦੇਸ਼ ਵਾ ਬ੍ਰਹਮ ਵਿੱਚ ਆਪਣੀ ਸੁਰਤੀ ਬਿਰਤੀ ਲਾਉਣੀ ਚੰਗੀ ਨਹੀਂ ਲੱਗੀ। ਸਾਸਤਰ ਵੇਦ ਤ੍ਰੈ ਗੁਣ ਹੈ ਮਾਇਆ, ਅੰਧਲੋ ਧੰਦ ਕਮਾਈ। ਛੇ ਸ਼ਾਸਤਰ ਚਾਰ ਵੇਦ ਵਾ ਤ੍ਰੈ ਗੁਣ ਤਿੰਨਾਂ ਗੁਣਾਂ ਵਾਲੀ ਮਾਇਆ ਵਾਲੇ ਹੈ ਹਨ। ਇਹਨਾਂ ਦੇ ਸਿਧਾਂਤ ਤੋਂ ਵਾਂਝਾ ਕਰਮ ਕਾਂਡਾਂ ਵਿੱਚ ਫਸਿਆ ਹੋਇਆ ਅੰਧਲੋ ਅਗਿਆਨੀ ਜੀਵ ਧੰਦਿਆਂ ਦੀ ਕਮਾਈ ਹੀ ਕਰੀ ਜਾਂਦਾ ਹੈ। ਖੋਇਓ ਮੂਲ ਲਾਭ ਕਹਿ ਪਾਵਸ, ਦੁਰਮਤ ਗਿਆਨ ਵਿਹੂਣੇ। ਹੇ ਗਿਆਨ ਤੋਂ ਵਿਹੂਣੇ ਹੀਣ ਦੁਰਮਤ ਖੋਟੀ ਮੱਤ ਵਾਲੇ ਜੀਵ, ਜਦੋਂ ਤੂੰ ਪੁੰਨ ਸੁਆਸਾਂ ਰੂਪੀ ਮੂਲ ਪੂੰਜੀ ਨੂੰ ਹੀ ਖੋਇਓ ਗੁਆ ਲਿਆ, ਫਿਰ ਨਾਮ ਸਰੂਪ ਰੂਪੀ ਲਾਭ ਕਿੱਥੋਂ ਪਾ ਸਕੇਂਗਾ? ਨਹੀਂ ਪਾ ਸਕਦਾ। ਸ਼ਬਦ ਵਿਚਾਰ RAM ਰਸ ਚਾਖਿਆ, ਨਾਨਕ ਸਾਚ ਪਤੀਣੇ। ਜਿਨ੍ਹਾਂ ਪੁਰਖਾਂ ਨੇ ਗੁਰਾਂ ਦੇ ਉਪਦੇਸ਼ ਦੀ ਵਿਚਾਰ ਕਰਕੇ RAM ਪਰਮਾਤਮਾ ਦੇ ਰਸ ਪ੍ਰੇਮ ਵਾ ਨਾਮ ਰਸ ਨੂੰ ਚਖਿਆ ਭਾਵ ਧਾਰਨ ਕੀਤਾ ਹੈ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹਨਾਂ ਦੇ ਮਨ ਸੱਚੇ ਪਰਮਾਤਮਾ ਵਿੱਚ ਪਤੀਣੇ ਕਹੀਏ ਪਤੀਜ ਗਏ ਆ।
ਭੈਰਉ ਮਹੱਲਾ ਪਹਿਲਾ। ਇਸ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਸੇਵਕ ਦੀ ਵਡਿਆਈ ਕਰਦੇ ਆ। ਗੁਰ ਕੈ ਸੰਗ ਰਹੈ ਦਿਨ ਰਾਤੀ, RAM ਰਸਨ ਰੰਗ ਰਾਤਾ। ਜੋ ਮਨੁੱਖ ਕਹਿੰਦੇ ਦਿਨ ਰਾਤ ਗੁਰਾਂ ਦੇ ਸੰਗ ਭਾਵ ਨਾਲ ਆਪਣਾ ਚਿੱਤ ਜੋੜ ਕੇ ਰਹਿੰਦਾ ਅਤੇ ਰਸਨ ਜੀਭਾ ਕਰਕੇ ਪ੍ਰਮਾਤਮਾ ਦੇ ਨਾਮ ਜਪਣ ਦੇ ਰੰਗ ਪ੍ਰੇਮ ਵਿੱਚ ਰੰਗਿਆ ਰਹਿੰਦਾ। ਜਿਵੇਂ ਭਾਈ ਸਾਖੀ ਆਪਣੇ ਭਾਈ ਗੋਂਦਾ ਜੀ ਦੀ ਅਸੀਂ ਸਾਖੀ ਇਤਿਹਾਸ ਵਿੱਚ ਪੜ੍ਹਦੇ। ਭਾਈ ਗੋਂਦਾ ਜੀ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਦਰਬਾਰ ਵਿੱਚ ਬਹੁਤ ਸ਼ਰਧਾ ਤੇ ਲਗਨ ਨਾਲ ਸੇਵਾ ਕਰਿਆ ਕਰਦੇ ਅਤੇ ਹਮੇਸ਼ਾ ਸਿਮਰਨ ਵਿੱਚ ਲੀਨ ਰਹਿੰਦੇ ਸਨ। ਸਤਿਗੁਰੂ ਜੀ ਨੇ ਪ੍ਰਸ਼ਨ ਇੱਕ ਦਿਨ ਪ੍ਰਸੰਨ ਹੋ ਕੇ ਕਿਹਾ, ਤੁਹਾਡੀ ਘਾਲਣਾ ਥਾਏ ਪਈ ਹੈ, ਹੁਣ ਤੁਸੀਂ ਕਾਬਲ ਵਿੱਚ ਜਾ ਕੇ ਸਿੱਖ ਸੰਗਤਾਂ ਨੂੰ ਸਿੱਖੀ ਦ੍ਰਿੜ ਕਰਵਾਓ ਅਤੇ ਜੋ ਸੰਗਤਾਂ ਵੱਲੋਂ ਕਾਰ ਭੇਟਾ ਆਵੇ ਉਸ ਨਾਲ ਲੰਗਰ ਚਲਾਓ। ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਬੋਲ ਹਨ, ਤੈਂ ਕੀ ਜੋ ਗੁਰ ਕਾਰ ਅਸ਼ੇਸ਼, ਕਰਹੁ ਸਕੇਲਨ ਸਗਰੇ ਦੇਸ਼। ਸੰਤ ਅਥਿਤ ਸਿੱਖਿਅਨ ਅਚਵਾਵੋ, ਗੁਰ ਕੀ ਦੇਗ ਬਿਸਾਲ ਚਲਾਵੋ। ਭਾਵੇਂ ਭਾਈ ਗੋਂਦਾ ਜੀ ਦਾ ਸਤਿਗੁਰਾਂ ਦੇ ਪਾਸੋਂ ਜਾਣ ਨੂੰ ਚਿੱਤ ਤਾਂ ਨਹੀਂ ਸੀ ਕਰਦਾ, ਪਰੰਤੂ ਸਤਿਗੁਰਾਂ ਦਾ ਬਚਨ ਮੰਨਦੇ ਹੋਏ ਸਤਿਗੁਰਾਂ ਦੇ ਚਰਨਾਂ ਉੱਪਰ ਸੀਸ ਨਿਵਾਇਆ ਅਤੇ ਆਗਿਆ ਪਾ ਕੇ ਕਾਬਲ ਵੱਲ ਚੱਲ ਪਏ। ਕਾਬਲ ਚੱਲ ਕੇ ਉਹਨਾਂ ਨੇ ਇੱਕ ਧਰਮਸ਼ਾਲਾ ਬਣਾਈ। ਦੋਵੇਂ ਵੇਲੇ ਸਤਸੰਗ ਹੋਣ ਲੱਗਾ ਅਤੇ ਸੰਗਤ ਵੱਲੋਂ ਭੇਟ ਕੀਤੀ ਕਾਰ ਭੇਟਾ ਨਾਲ ਲੰਗਰ ਚਲਾਉਣ ਲੱਗੇ। ਹਰ ਰੋਜ਼ ਸਤਿਗੁਰਾਂ ਦੀ ਬਾਣੀ ਪੜ੍ਹਦੇ ਅਤੇ ਸੰਗਤਾਂ ਨੂੰ ਸੁਣਾਉਂਦੇ। ਹਮੇਸ਼ਾ ਵਾਹਿਗੁਰੂ ਮੰਤਰ ਵਿੱਚ ਲੀਨ ਰਹਿੰਦੇ। ਸੁੱਤੇ ਹੀ ਉਹਨਾਂ ਦਾ ਧਿਆਨ ਗੁਰੂ ਚਰਨਾਂ ਨਾਲ ਜੁੜਨ ਲੱਗ ਪਿਆ। ਇੱਕ ਵਾਰੀ ਭਾਈ ਗੋਂਦਾ ਜੀ ਇਸ਼ਨਾਨ ਕਰਕੇ japjisahib ਜੀ ਦੇ ਪਾਠ ਦੀ ਸਮਾਪਤੀ ਉਪਰੰਤ ਗੁਰੂ ਚਰਨਾਂ ਦੇ ਧਿਆਨ ਵਿੱਚ ਐਸੇ ਲੀਨ ਹੋਏ ਕਿ ਧਿਆਨ ਵਿੱਚ ਹੀ ਸਤਿਗੁਰਾਂ ਦੇ ਦੋਵੇਂ ਚਰਨ ਘੁੱਟ ਕੇ ਫੜ ਲਏ ਅਤੇ ਸਰੀਰ ਦਾ ਚੇਤਾ ਹੀ ਭੁੱਲ ਗਿਆ। ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਕਵੀ ਸੰਤੋਖ ਸਿੰਘ ਜੀ ਲਿਖਦੇ ਆ, ਧਿਆਨ ਬਿਖੈ ਗੁਰ ਕੇ ਨਿਜ ਹਾਥ, ਪਦ ਅਰਬਿੰਦ ਗਏ ਰਤ ਸਾਥ। ਇਸ ਆਨੰਦ ਮੈਂ ਲੈ ਹੋਏ ਗਇਓ, ਨਿਰਬਿਕਲਪ ਸਮਾਧ ਥਿਤ ਠਇਓ। ਇੱਧਰ ਸ੍ਰੀ ਕੀਰਤਪੁਰ ਸਾਹਿਬ ਵਿਖੇ ਸਤਿਗੁਰੂ ਹਰਿ ਰਾਏ ਸਾਹਿਬ ਜੀ ਅੰਮ੍ਰਿਤ ਵੇਲੇ ਸਿੰਘਾਸਣ ਤੇ ਬੈਠੇ ਸਨ। ਰਾਗੀ ਕੀਰਤਨ ਕਰ ਰਹੇ ਸਨ। ਸਤਿਗੁਰੂ ਜੀ ਨੇ ਆਪਣੇ ਦੋਵੇਂ ਚਰਨ ਇਕੱਠੇ ਕਰ ਲਏ ਅਤੇ ਅਹਿਲ ਅਡੋਲ ਅਵਸਥਾ ਦੇ ਵਿੱਚ ਬੈਠੇ ਰਹੇ। ਸਤਿਗੁਰੂ ਜੀ ਨੇ ਆਪਣਾ ਕੋਈ ਚਰਨ ਵੀ ਨਾ ਹਿਲਾਇਆ। ਦੋ ਪਹਿਰ ਦਿਨ ਬੀਤ ਗਿਆ। ਲਾਂਗਰੀ ਸਿੱਖ ਨੇ ਆ ਕੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਲੰਗਰ ਤਿਆਰ ਹੈ, ਪਰੰਤੂ ਗੁਰੂ ਜੀ ਕੁਝ ਨਾ ਬੋਲੇ। ਸਾਰੇ ਸਿੱਖ ਹੈਰਾਨ ਸਨ, ਪਰੰਤੂ ਇਸ ਪ੍ਰੇਮ ਦੀ ਖੇਡ ਨੂੰ ਕੌਣ ਸਮਝ ਸਕਦਾ ਸੀ। ਦੋ ਵਾਰ ਲਾਂਗਰੀ ਸਿੱਖ ਨੇ ਆ ਕੇ ਬੇਨਤੀ ਕੀਤੀ ਕਿ ਹੇ ਸਤਿਗੁਰੂ ਜੀ, ਲੰਗਰ ਠੰਡਾ ਹੋ ਚੁੱਕਾ ਹੈ, ਆਪ ਜੀ ਤੋਂ ਬਿਨਾਂ ਕਿਸੇ ਨੇ ਵੀ ਲੰਗਰ ਨਹੀਂ ਛਕਣਾ ਹੈ। ਸਤਿਗੁਰੂ ਜੀ ਫੇਰ ਵੀ ਚੁੱਪ ਅਤੇ ਅਡੋਲ ਬੈਠੇ ਰਹੇ।
ਅਖੀਰ ਜਦੋਂ ਦੋ ਕੁ ਘੜੀਆਂ ਦਿਨ ਬਾਕੀ ਰਹਿ ਗਿਆ ਤਾਂ ਸਤਿਗੁਰੂ ਜੀ ਨੇ ਨੇਤਰ ਖੋਲ੍ਹੇ ਅਤੇ ਆਪਣੇ ਪਾਵਨ ਚਰਨ ਹਿਲਾਏ। ਸੰਗਤਾਂ ਨੇ ਬੜੀ ਹੈਰਾਨੀ ਨਾਲ ਸਤਿਗੁਰੂ ਜੀ ਤੋਂ ਇਸ ਤਰ੍ਹਾਂ ਅਡੋਲ ਬੈਠੇ ਰਹਿਣ ਦਾ ਕਾਰਨ ਪੁੱਛਿਆ। ਤਦੋਂ ਸਤਿਗੁਰੂ ਜੀ ਨੇ ਦੱਸਿਆ, ਜੋ ਕਿ ਕਵੀ ਸੰਤੋਖ ਸਿੰਘ ਜੀ ਚੂੜਾਮਣ ਕਵੀ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਰਾਸ ਨੌਵੀਂ ਦੇ ਅੰਸੂ ਪੰਜਵੇਂ ਵਿੱਚ ਫਰਮਾਉਂਦੇ ਆ, ਕਾਬਲ ਮੈਂ ਗੋਂਦਾ ਸਿੱਖ ਰਹੇ, ਧਰੇ ਧਿਆਨ ਦੋਨੋਂ ਪਦ ਗਏ, ਕਿਸ ਬਿਧ ਤਿਸ ਤੇ ਚਰਨ ਛੁਟਾਵੋ, ਬਿਨਾਂ ਛੁਟੇ ਕਿਮ ਲੰਗਰ ਜਾਵੋ। ਰਹਿਓ ਉਡੀਕਤ ਛੋਰਹਿ ਮੋਹੀ, ਦ੍ਰਿੜ ਗਹਿ ਰਾਖਿਓ ਤਿਆਗ ਨ ਹੋਹੀ। ਜਬ ਸੰਧਿਆ ਹੋਈ ਦਿਨ ਗਇਓ, ਤਬ ਗੋਂਦਾ ਜਾਗਤ ਤੈ ਭਇਓ। ਹੇ ਗੁਰਸਿੱਖੋ, ਭਾਈ ਗੋਂਦੇ ਨੇ ਧਿਆਨ ਵਿੱਚ ਸਾਡੇ ਚਰਨਾਂ ਨੂੰ ਫੜ ਕੇ ਸਾਨੂੰ ਸਾਰਾ ਦਿਨ ਬਿਠਾ ਰੱਖਿਆ ਸੀ। ਫਿਰ ਸਤਿਗੁਰੂ ਜੀ ਲੰਗਰ ਵਿੱਚ ਗਏ ਅਤੇ ਲੰਗਰ ਵਰਤਿਆ। ਇਹ ਸੁਣ ਕੇ ਸੰਗਤਾਂ ਆਪੋ ਵਿੱਚ ਕਹਿਣ ਕਿ ਧੰਨ ਗੁਰੂ ਤੇ ਧੰਨ ਸਿੱਖੀ। ਕੁਝ ਸਮੇਂ ਬਾਅਦ ਜਦੋਂ ਭਾਈ ਗੋਂਦਾ ਜੀ ਕਾਬਲ ਦੀ ਸੰਗਤ ਲੈ ਕੇ ਸਤਿਗੁਰਾਂ ਦੇ ਦਰਸ਼ਨਾਂ ਲਈ ਸ੍ਰੀ ਕੀਰਤਪੁਰ ਸਾਹਿਬ ਆਏ ਤਾਂ ਸ੍ਰੀ ਕੀਰਤਪੁਰ ਸਾਹਿਬ ਦੇ ਸਿਆਣੇ ਸਿੱਖਾਂ ਨੇ ਭਾਈ ਗੋਂਦਾ ਜੀ ਦੇ ਨਾਲ ਆਏ ਸਿੱਖਾਂ ਤੋਂ ਉਸ ਦਿਨ ਦਾ ਕਾਬਲ ਦਾ ਹਾਲ ਪੁੱਛਿਆ ਤਾਂ ਕਾਬਲ ਦੀਆਂ ਸੰਗਤਾਂ ਨੇ ਵੀ ਦੱਸਿਆ ਕਿ ਠੀਕ ਉਸੇ ਦਿਨ ਭਾਈ ਗੋਂਦਾ ਜੀ ਵੀ ਕਾਬਲ ਵਿੱਚ ਸਾਰਾ ਦਿਨ ਸਮਾਧੀ ਵਿੱਚ ਲੀਨ ਹੋ ਕੇ ਬੈਠੇ ਰਹੇ ਸਨ। ਜੈਸਾ ਕਿ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਬੋਲ ਹਨ, ਸੁਨ ਦੁਹ ਦਿਸ਼ਤ ਕੇ ਸਭ ਬਿਰਤਾਂਤ, ਬਿਸਮੈ ਹੋਏ ਲਖ ਸਿਧਾਂਤ। ਸਤਿਗੁਰ ਮਹਿਮਾ ਮਹਾ ਮਹਾਨੇ, ਕਿਆ ਅਲਪੱਗੈ ਜੀਵ ਹਮ ਜਾਣੇ। ਭਾਈ ਗੋਂਦੇ ਕੀ ਵਡਿਆਈ, ਭਈ ਅਧਿਕ ਸ੍ਰੀ ਮੁਖ ਤੇ ਗਾਈ। ਅਵਰ ਨ ਜਾਣਸ ਸ਼ਬਦ ਪਛਾਣਸ, ਅੰਤਰ ਜਾਣ ਪਛਾਤਾ। ਹਾਂ, ਜੋ ਹੋਰ ਦਵੈਤ ਵਾਲੀ ਗੱਲ ਨੂੰ ਨਹੀਂ ਜਾਣਦਾ, ਗੁਰਾਂ ਦੇ ਸ਼ਬਦ ਉਪਦੇਸ਼ ਨੂੰ ਹੀ ਆਪਣਾ ਆਸਰਾ ਪਛਾਣਦਾ ਹੈ ਅਤੇ ਆਪਣੇ ਹਿਰਦੇ ਵਿੱਚ ਗਿਆਨ ਸਰੂਪ ਨੂੰ ਜਾਣ ਕੇ ਪਛਾਣਿਆ ਹੈ ਵਾ ਅੰਦਰ ਪਰਤਕ ਚੇਤਨ ਨੂੰ ਅਦਵੈਤ ਆਨੰਦ ਸਮਝ ਕੇ ਭੇਦ ਅਭੇਦ ਤੋਂ ਰਹਿਤ ਆਪਣਾ ਸਾਖੀ ਰੂਪ ਬ੍ਰਹਮ ਪਛਾਣ ਲਿਆ ਹੈ। ਸੋ ਜਨ ਐਸਾ ਮੈਂ ਮਨ ਭਾਵੈ, ਉਹ ਐਸਾ ਜਿਹਾ ਜਨ ਦਾਸ ਮੇਰੇ ਮਨ ਹਿਰਦੇ ਵਿੱਚ ਭਾਉਂਦਾ ਹੈ। ਆਪ ਮਾਰ ਅਪਰੰਪਰ ਰਾਤਾ, ਗੁਰ ਕੀ ਕਾਰ ਕਮਾਵੈ। ਰਹਾਉ। ਜੋ ਆਪਾ ਭਾਵ ਹੰਕਾਰ ਮਾਰ ਨਿਵਰਤ ਕਰਕੇ ਅਪਰੰਪਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਪ੍ਰਮਾਤਮਾ ਦੇ ਪ੍ਰੇਮ ਵਿੱਚ ਰੰਗਿਆ ਰਹਿੰਦਾ ਅਤੇ ਗੁਰਾਂ ਦੀ ਵਾ ਗੁਰਾਂ ਦੀ ਦੱਸੀ ਹੋਈ ਕਾਰ ਸੇਵਾ ਕਮਾਉਣਾ ਕਰਦਾ ਹੈ। ਰਹਾਉ।
ਅੰਤਰ ਬਾਹਰ ਪੁਰਖ ਨਿਰੰਜਨ ਆਦਿ ਪੁਰਖ ਆਦੇਸੋ। ਜੋ ਪਰਮਾਤਮਾ ਸਰੀਰਾਂ ਦੇ ਅੰਤਰ ਵਿੱਚ ਸਾਖੀ ਰੂਪ ਬ੍ਰਹਮ, ਬਾਹਰ ਬ੍ਰਹਿਮੰਡ ਦਾ ਪ੍ਰਕਾਸ਼ਕ, ਸਭ ਥਾਈਂ ਪੂਰਨ ਨਿਰੰਜਨ ਸ਼ੁੱਧ ਸਰੂਪ, ਸਾਰੇ ਜਗਤ ਦਾ ਆਦਿ ਮੁੱਢ ਸਰੂਪ ਤੇ ਪੁਰਖ ਪੁਰਸ਼ਾਰਥ ਦੇਣ ਵਾਲਾ ਹੈ, ਉਸ ਨੂੰ ਜੋ ਮਨੁੱਖ ਆਦੇਸੋ ਨਮਸਕਾਰ ਕਰਦਾ ਅਤੇ ਐਸਾ ਨਿਸ਼ਚਾ ਕਰਦਾ ਹੈ। ਘਟ ਘਟ ਅੰਤਰ ਸਰਬ ਨਿਰੰਤਰ ਰਵ ਰਹਿਆ ਸੱਚ ਵੇਸੋ। ਕਹਿੰਦੇ ਉਹ ਪ੍ਰਭੂ ਘਟਾਂ ਘਟਾਂ ਸਰੀਰਾਂ ਸਰੀਰਾਂ ਹਿਰਦਿਆਂ ਦੇ ਵਿੱਚ ਸਭ ਥਾਵਾਂ ਵਿੱਚ ਇੱਕ ਰਸ ਵਿਆਪਕ ਹੈ ਵਾ ਚੌਹਾਂ ਖਾਣੀਆਂ ਦੇ ਘਟਾਂ ਘਟਾਂ ਵਿੱਚ ਅੰਤਰ ਫਰਕ ਹੈ, ਪਰ ਉਹ ਪ੍ਰਭੂ ਇਹਨਾਂ ਦੇ ਅੰਤਰੇ ਤੋਂ ਰਹਿਤ ਸਾਰਿਆਂ ਵਿੱਚ ਇੱਕ ਰਸ ਵਸ ਰਿਹਾ ਹੈ। ਉਸ ਦਾ ਸੱਚ ਸੱਚਾ ਵੇਸੋ ਸਰੂਪ ਹੈ ਤੇ ਸਾਰੀਆਂ ਥਾਵਾਂ ਵਿੱਚ ਵਿਆਪਕ ਹੋ ਰਿਹਾ। ਸਾਚ ਰਤੇ ਸੱਚ ਅੰਮ੍ਰਿਤ ਜਿਹਵਾ ਮਿਥਿਆ ਮੈਲ ਨ ਰਾਈ। ਜੋ ਮਨ ਕਰਕੇ ਸੱਚੇ ਪ੍ਰਭੂ ਦੇ ਪ੍ਰੇਮ ਵਿੱਚ ਰੰਗੇ ਹੋਏ ਹਨ, ਜਿਹਵਾ ਰਸਨਾ ਦੁਆਰਾ ਵੀ ਸੱਚੇ ਨਾਮ ਅੰਮ੍ਰਿਤ ਨੂੰ ਪੀਂਦੇ ਹਨ, ਉਹਨਾਂ ਨੂੰ ਝੂਠੇ ਪਦਾਰਥਾਂ ਦੀ ਰਾਈ ਤਨਕ ਮਾਤਰ ਵੀ ਮਲੀਨਤਾ ਹੀ ਨਹੀਂ ਰਹਿੰਦੀ। ਨਿਰਮਲ ਨਾਮ ਅੰਮ੍ਰਿਤ ਰਸ ਚਾਖਿਆ ਸ਼ਬਦ ਰਤੇ ਪਤ ਪਾਈ। ਉਹਨਾਂ ਨੂੰ ਹੀ ਨਿਰਮਲ ਉੱਜਲ ਕਰਨ ਵਾਲਾ ਪਰਮਾਤਮਾ ਦਾ ਅੰਮ੍ਰਿਤ ਰੂਪੀ ਨਾਮ ਰਸ ਚਖਣਾ ਭਾਵ ਧਾਰਨਾ ਕੀਤਾ ਹੈ ਵਾ ਉੱਜਲ ਨਾਮ ਦੁਆਰਾ ਬ੍ਰਹਮਾ ਬ੍ਰਹਮਾਨੰਦ ਰੂਪੀ ਰਸ ਚਖਣਾ ਕੀਤਾ ਹੈ। ਉਹਨਾਂ ਸਤਿਗੁਰਾਂ ਦੇ ਸ਼ਬਦ ਉਪਦੇਸ਼ ਵਿੱਚ ਰੰਗੇ ਹੋਇਆਂ ਨੇ ਲੋਕ ਪਰਲੋਕ ਵਿੱਚ ਪਤ ਇੱਜ਼ਤ ਪਾਉਣਾ ਕੀਤੀ ਹੈ ਵਾ ਪਤ ਪਦੀ ਪ੍ਰਮਾਤਮਾ ਦੀ ਪ੍ਰਾਪਤੀ ਕੀਤੀ ਹੈ। ਗੁਣੀ ਗੁਣੀ ਮਿਲ ਲਾਹਾ ਪਾਵਸ ਗੁਰਮੁਖ ਨਾਮ ਵਡਾਈ। ਗੁਣਵਾਨ ਸਤਿਗੁਰਾਂ ਨਾਲ ਸ਼ਰਧਾ ਆਦਿ ਗੁਣਾਂ ਵਾਲੇ ਜਗਿਆਸੂ ਮਿਲ ਕਰਕੇ ਬ੍ਰਹਮਾਨੰਦ ਦੀ ਪ੍ਰਾਪਤੀ ਦਾ ਲਾਹਾ ਲਾਭ ਪਾਉਂਦੇ ਹਨ। ਉਹ ਗੁਰਮੁਖ ਨਾਮ ਕਰਕੇ ਵਾ ਨਾਮੀ ਪ੍ਰਮਾਤਮਾ ਨੂੰ ਪਾਉਣ ਰੂਪ ਵਡਿਆਈ ਪ੍ਰਾਪਤ ਕਰਦੇ ਹਨ। ਸਗਲੇ ਦੂਖ ਮਿਟਹਿ ਗੁਰ ਸੇਵਾ ਨਾਨਕ ਨਾਮ ਸਖਾਈ। ਇਸ ਪ੍ਰਕਾਰ ਗੁਰਾਂ ਦੀ ਸੇਵਾ ਟਹਿਲ ਕਰਕੇ ਉਹਨਾਂ ਸੇਵਕਾਂ ਦੇ ਸਗਲੇ ਸਾਰੇ ਦੁੱਖ ਕਸ਼ਟ ਮਿਟ ਜਾਂਦੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਪ੍ਰਭੂ ਦਾ ਨਾਮ ਉਹਨਾਂ ਦਾ ਸਖਾਈ ਸਹਾਇਤਾ ਕਰਨ ਵਾਲਾ ਮਿੱਤਰ ਰੂਪ ਹੈ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।